ਰੱਬ ਦਾ ਵਾਸਤਾ ਸੰਗਤ ਜੀ, ਵੀਡੀਓ ਨੂੰ ਇਗਨੋਰ ਨਾ ਕਰਿਓ। ਤੁਹਾਡਾ ਇੱਕ ਇੱਕ ਸ਼ੇਅਰ ਇਸ ਧੀ ਰਾਣੀ ਦੇ ਵਿਆਹ ਲਈ ਮਦਦ ਕਰੇਗਾ। ਆਓ ਕਰਦੇ ਹਾਂ ਪਰਿਵਾਰ ਦੇ ਨਾਲ ਗੱਲਬਾਤ।
ਕੁਛ ਨਹੀਂ ਹੋਇਆ, 12 ਦਿਨ ਵਿਆਹ 'ਚ ਰਹਿ ਗਏ।
12 ਦਿਨ ਰਹਿ ਗਏ ਵਿਆਹ 'ਚ?
ਹਾਂਜੀ, ਕੁਛ ਨਹੀਂ ਅਸੀਂ ਕੀਤਾ ਹਾਲੇ। ਸ਼ੁਰੂ ਤੋਂ ਮਹਾਰਾਜ ਬਾਬਾ ਦੀਪ ਸਿੰਘ ਨੂੰ ਮੰਨਦੇ, ਹੁਣ ਵੀ ਅਸੀਂ ਬਾਬਾ ਦੀਪ ਸਿੰਘ ਨੂੰ ਮੰਨਦੇ।
ਵਾਹਿਗੁਰੂ।
ਸਾਡੇ ਜੋ ਵੀ ਕਾਜ ਸਵਾਰਨੇ ਉਹਨੇ ਸਵਾਰਨੇ ਆ।
ਜੋ ਵੀ ਸੰਗਤਾਂ ਸੁਣ ਰਹੀਆਂ ਨੇ, ਆਪ ਜੀ ਨੂੰ ਹੱਥ ਜੋੜ ਕੇ ਬੇਨਤੀ ਹੈ ਜੀ, ਇਸ ਧੀ ਰਾਣੀ ਦਾ ਵਿਆਹ ਹੈ ਜੀ, 12 ਦਿਨ ਸਾਰੇ ਰਹਿ ਗਏ ਆ ਵਿਆਹ ਦੇ ਵਿੱਚ ਤੇ ਪਰਿਵਾਰ ਬਹੁਤ ਹੀ ਜ਼ਿਆਦਾ ਜਿਹੜਾ ਆ ਉਹ ਲੋੜਵੰਦ ਆ। ਇਸ ਤਰ੍ਹਾਂ ਦਾ ਜਿਹੜਾ ਲੋੜਵੰਦ ਪਰਿਵਾਰ ਆ, ਜਿਹੜਾ ਗੁਰਸਿੱਖੀ ਦੇ ਨਾਲ ਜੁੜਿਆ ਹੋਇਆ ਪਰਿਵਾਰ ਆ, ਇਸ ਪਰਿਵਾਰ ਦੀ ਆਪਾਂ ਵੱਧ ਤੋਂ ਵੱਧ ਬਾਂਹ ਫੜੀਏ, ਵੱਧ ਤੋਂ ਵੱਧ ਇਸ ਪਰਿਵਾਰ ਦੀ ਆਪਾਂ ਮਦਦ ਕਰੀਏ ਤਾਂ ਕਿ ਇਸ ਭੈਣ ਦੇ ਵਿਆਹ ਦੇ ਕਾਰਜ ਵਾਸਤੇ ਕਿਸੇ ਵੀ ਤਰ੍ਹਾਂ ਦੀ ਕੋਈ ਥੋੜ ਨਾ ਰਵੇ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਮਾਤਾ ਜੀ, ਬਾਪੂ ਚੱਲੇ ਨੂੰ ਕਿੰਨਾ ਚਿਰ ਹੋ ਗਿਆ?
80 ਦੇ ਗਏ ਆ ਵਿੱਚ।
ਅੱਛਾ ਅੱਛਾ, ਤੇ ਪੁੱਤ ਵੀ ਚੱਲ ਵਸਿਆ?
ਹਾਂ, ਚੱਲ ਵਸਿਆ।
ਹੁਣ ਘਰ ਦੇ ਵਿੱਚ ਕਮਾਉਣ ਵਾਲਾ ਕੋਈ ਵੀ ਨਹੀਂ ਰਹਿ ਗਿਆ?
ਨਾ, ਬੱਚਾ ਛੋਟਾ, ਕੋਈ ਵੀ ਨਹੀਂ ਕਮਾਉਣ ਵਾਲਾ।
ਅੱਛਾ ਅੱਛਾ, ਵਾਹਿਗੁਰੂ ਵਾਹਿਗੁਰੂ। ਇੱਕ ਇਹ ਧੀ ਰਾਣੀ, ਇੱਕ ਇਸ ਤੋਂ ਵੱਡੀ ਆ?
ਹਾਂ,
ਹਾਂਜੀ।
ਅੱਛਾ ਅੱਛਾ, ਤੇ ਬੇਟਾ ਕਿੰਨੇ ਸਾਲਾਂ ਦਾ ਆ?
ਬੇਟਾ ਛੋਟਾ ਜਿਹਾ 12 ਸਾਲਾਂ ਦਾ, ਨੌਵੀਂ ਚ ਪੜ੍ਹਦੇ ਆ।
ਨੌਵੀਂ ਚ ਪੜ੍ਹਦਾ।
ਅੱਛਾ, 9ਵੀਂ ਕਲਾਸ ਵਿੱਚ ਪੜ੍ਹਦਾ ਹੈ।
ਹਾਂਜੀ।
ਸੰਗਤ ਜੀ, ਪਰਿਵਾਰ ਜਿਹੜਾ ਆ ਉਹ ਤੁਸੀਂ ਦੇਖ ਸਕਦੇ ਹੋ, ਸਿੱਖੀ ਦੇ ਨਾਲ ਜੁੜਿਆ ਹੋਇਆ, ਗੁਰੂ ਸਾਹਿਬ ਨੂੰ ਪਿਆਰ ਕਰਨ ਵਾਲਾ ਪਰਿਵਾਰ ਆ ਤੇ ਇਸ ਤਰ੍ਹਾਂ ਦੇ ਪਰਿਵਾਰ ਦੀ ਮਦਦ ਕਰਨੀ ਅਸੀਂ ਆਪਣੇ ਆਪ ਨੂੰ ਵਡਭਾਗੀ ਸਮਝਦੇ ਹਾਂ ਕਿ ਜਿਹੜੇ ਇਹਨਾਂ ਹਾਲਾਤਾਂ ਦੇ ਵਿੱਚ ਗੁਜ਼ਰਦੇ ਪਏ ਆ ਤੇ ਆਪਣਾ ਜਿਹੜਾ ਧਰਮ ਆ ਉਸ ਨੂੰ ਵੀ ਨਾਲ ਲੈ ਕੇ ਚੱਲ ਰਹੇ ਨੇ। ਤਾਂ ਅੱਜ ਕੱਲ੍ਹ ਦੇ ਹਾਲਾਤਾਂ ਦੇ ਵਿੱਚ ਆਪ ਜੀ ਦੇਖਦੇ ਆ ਭੈਣ ਜੀ, ਆਪਾਂ ਦੇਖੀਦਾ ਕਈ ਤਰ੍ਹਾਂ ਦੇ ਲਾਲਚ ਦਿੰਦੇ ਆ ਲੋਕੀ ਆ ਕੇ, ਤੁਸੀਂ ਸਾਡਾ ਧਰਮ ਅਪਣਾ ਲਓ, ਅਸੀਂ ਤੁਹਾਡਾ ਕਾਰ ਵਿਹਾਰ ਕਰ ਦਾਂਗੇ, ਸਾਰੇ ਕਾਰਜ ਸਵਾਰ ਦਾਂਗੇ। ਤੁਹਾਡੇ ਨਹੀਂ ਕਦੀ ਮਨ 'ਚ ਆਇਆ?
ਸ਼ੁਰੂ ਤੋਂ ਮਹਾਰਾਜ ਬਾਬਾ ਦੀਪ ਸਿੰਘ ਨੂੰ ਮੰਨਦੇ, ਹੁਣ ਵੀ ਅਸੀਂ ਬਾਬਾ ਦੀਪ ਸਿੰਘ ਨੂੰ ਮੰਨਦੇ।
ਵਾਹਿਗੁਰੂ।
ਸਾਡੇ ਜੋ ਵੀ ਕਾਜ ਸਵਾਰਨੇ ਉਹਨੇ ਸਵਾਰਨੇ ਆ। ਅਸੀਂ ਕਿਸੇ ਦੇ ਮਗਰ ਨਹੀਂ ਲੱਗਦੇ, ਇਹਨੂੰ ਮੰਨ ਲਓ ਉਹਨੂੰ ਮੰਨ ਲਓ, ਅਸੀਂ ਬਾਬਾ ਦੀਪ ਸਿੰਘ ਤੋਂ ਬਿਨਾਂ ਕਿਸੇ ਨੂੰ ਨਹੀਂ ਮੰਨਦੇ।
ਬਹੁਤ ਭੈਣ ਜੀ, ਇਹ ਸਾਡੇ ਲਈ ਬੜੀ ਮਾਣ ਵਾਲੀ ਗੱਲ ਆ।
ਹਾਂਜੀ।
ਤੁਹਾਡੇ ਵਰਗੀਆਂ ਇਸ ਤਰ੍ਹਾਂ ਦੀਆਂ ਭੈਣਾਂ ਜਿਹੜੀਆਂ ਆ ਉਹ ਹੋਣ ਤੇ ਸਾਡਾ ਧਰਮ ਜਿਹੜਾ ਕਦੇ ਨਾ ਡੋਲੇ। ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ ਜੀ, ਇਸ ਤਰ੍ਹਾਂ ਦਾ ਜਿਹੜਾ ਲੋੜਵੰਦ ਪਰਿਵਾਰ ਆ, ਜਿਹੜਾ ਗੁਰਸਿੱਖੀ ਦੇ ਨਾਲ ਜੁੜਿਆ ਹੋਇਆ ਪਰਿਵਾਰ ਆ, ਇਸ ਪਰਿਵਾਰ ਦੀ ਆਪਾਂ ਵੱਧ ਤੋਂ ਵੱਧ ਬਾਂਹ ਫੜੀਏ, ਵੱਧ ਤੋਂ ਵੱਧ ਇਸ ਪਰਿਵਾਰ ਦੀ ਆਪਾਂ ਮਦਦ ਕਰੀਏ ਤਾਂ ਕਿ ਇਸ ਭੈਣ ਦੇ ਵਿਆਹ ਦੇ ਕਾਰਜ ਵਾਸਤੇ ਕਿਸੇ ਵੀ ਤਰ੍ਹਾਂ ਦੀ ਕੋਈ ਥੋੜ ਨਾ ਰਵੇ। ਠੀਕ ਹੈ ਭੈਣ ਜੀ, ਬੇਫਿਕਰੇ ਹੋ ਜਾਓ, ਸਾਰੇ ਕਾਰਜ ਗੁਰੂ ਸਾਹਿਬ ਕਿਰਪਾ ਦੇ ਨਾਲ ਆਪੇ ਸਵਰਨਗੇ, ਤੁਹਾਨੂੰ ਪਤਾ ਹੀ ਨਹੀਂ ਲੱਗਣਾ ਤੁਹਾਡੀ ਧੀ ਰਾਣੀ ਦਾ ਵਿਆਹ ਕਦੋਂ ਹੋ ਗਿਆ।
ਠੀਕ ਠੀਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਇਸ ਧੀ ਰਾਣੀ ਦਾ ਵਿਆਹ ਰੱਖਿਆ ਗਿਆ ਆ 5 ਤੇ 6 ਜਨਵਰੀ ਦਾ। ਪਰਿਵਾਰ ਬਹੁਤ ਹੀ ਜ਼ਿਆਦਾ ਲੋੜਵੰਦ ਆ, ਪਿਤਾ ਸਿਰ ਤੇ ਨਹੀਂ ਹੈਗਾ ਤੇ ਮਾਂ ਜਿਹੜੀ ਉਹ ਘਰਾਂ ਦੇ ਵਿੱਚ ਕੰਮ ਕਰਦੀ ਹੈ ਤੇ ਇਸ ਤਰ੍ਹਾਂ ਜਿਹੜਾ ਗੁਜ਼ਾਰਾ ਕਰਦਾ ਚੱਲਦਾ ਆ। ਇਹ ਪਰਿਵਾਰ ਨਿਊ ਨਾਰਾਇਣਗੜ੍ਹ ਇੰਡੀਆ ਗੇਟ ਦੇ ਬਿਲਕੁਲ ਨਾਲ ਜ਼ਿਲ੍ਹਾ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ ਜੀ।